ਕਰ ਰਿਹਾ ਸੀ ਵੀ ਲੰਬਾ ਟਾਈਮ ਨਾਨਕਸਰ ਚੀਮਿਆਂ ਦੇ ਵਿੱਚ ਖੇਡਿਆ ਹੈ। ਆਓ ਗੱਲਾਂ ਹੁੰਦੀਆਂ ਮੈਦਾਨਾਂ ਦੇ ਵਿੱਚ। ਆਓ ਸਾਹਮਣੇ ਮੁੰਡਾ ਕਾਕੂ ਮਾਲੇ ਆਰਕੈਸਟ and DJ, hi fi DJ sound, bhangra group culture, Rajpal ਵੀਰਾ, ਕਾਕੂ ਸਾਡਾ ਵੀਰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਸਿਰਸੀ ਵਾਲਾ।
ਮਾਲੇ ਗਰੁੱਪ ਨਰਿੰਦਰਪੁਰਾ ਮਾਨਸਾ, ਬਹੁਤ ਬਹੁਤ ਧੰਨਵਾਦ ਵੱਡੇ ਬਾਈਆਂ ਦਾ ਜਿਨ੍ਹਾਂ ਦਾ ਸਾਊਂਡ ਲੱਗਿਆ ਹੋਇਆ ਹੈ। ਲਓ, ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਕੁਸਲੇ ਵਾਲਾ ਲੱਖਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਖਰਾਜੀ ਵੀ ਤਕੜਾ ਖੇਡਿਆ ਹੈ, ਗਾਂਧੀ ਵੀ ਤਕੜਾ ਖੇਡਿਆ ਹੈ ਤੇ ਅਮਰੀਕ ਭੱਟੀ ਦੀ ਗੱਲ ਹੋਈ ਹੈ। ਲਓ, ਮੈਦਾਨ ਦੇ ਵਿੱਚ ਉਸੇ ਪਿੰਡ ਦਾ ਆਹ ਮੁੰਡਾ ਹੈ। ਲਓ, ਸਮਾਉਂ ਵਾਲਾ ਚੁੰਬੜ ਗਿਆ ਹੈ। ਲਓ, ਕੁਸਲੇ ਵਾਲੇ ਲੱਖੇ ਨੂੰ ਜੱਫਾ ਲਾ ਦਿੱਤਾ ਹੈ। ਵਾਹ ਓਏ ਨੌਜਵਾਨਾ, ਉਹ ਨਹੀਂ ਉਹ ਰੀਸਾਂ ਤੇਰੀਆਂ। ਇਧਰਲੇ ਪਾਸੇ ਗੁਰੂ ਦੀਆਂ ਲਾਡਲੀਆਂ ਫੌਜਾਂ, ਉਹ ਮੁੰਡਾ ਸਮਾਉਂ ਪਿੰਡ ਵਾਲਾ ਤਕੜਾ ਜੱਫਾ ਲਾ ਗਿਆ ਹੈ। ਜਿਹਨੂੰ ਜਿਹਨੂੰ ਜੱਫਾ ਵਧੀਆ ਲੱਗਿਆ ਹੈ, ਤਾੜੀ ਮਾਰ ਦਿਓ ਜਾਫੀ ਦੇ ਲਈ।
ਵਾਹ ਓਏ ਸਮਾਉਂ ਵਾਲਿਆ, ਸਮਾਉਂ ਵਾਲੇ ਨੇ ਕਹਿੰਦੇ ਇਸ ਵੇਲੇ ਕੁਸਲੇ ਵਾਲਾ ਫੜ ਲਿਆ ਮੁੱਠੀ ਪਾ ਕੇ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਇਸ ਵੇਲੇ ਵੇਖਣਾ ਵੀ ਦੂਜੇ ਪਾਸੇ ਮੁੰਡਾ ਗੁਰਦਿੱਤ, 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 ਕਿਤੇ ਗੁਰਦਿੱਤ ਟਾਰਜ਼ਨ ਦੀਆਂ ਗੱਲਾਂ ਹੁੰਦੀਆਂ ਕਿਸ਼ਨਗੜ੍ਹੀਏ ਦੀਆਂ, ਪਰ ਸਾਹਮਣੇ ਪ੍ਰਵੀਨ ਕਹਿੰਦਾ ਵੀ 500 ਹੈ ਹਰ ਇੱਕ ਜੱਫੇ ਦਾ। ਛੋਟੇ ਭਰਾਵਾਂ ਦਾ ਮਾਣ ਕੀਤਾ ਜਾ ਰਿਹਾ ਮੇਰੇ ਵੀਰੋ। ਆਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਗੁਰਦਿੱਤ ਇਸ ਵੇਲੇ ਬੱਲੇ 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 ਕਰਵਾਉਂਦਾ ਹੋਇਆ। ਭਾਵੇਂ ਗੁਰਦਿੱਤ ਤੇ ਨੰਬਰ ਗੁਰਦਿੱਤ ਦਾ, ਮੁੰਡਾ ਨਰਿੰਦਰਪੁਰੀਆ ਤਗੜਾ ਜੱਫਾ ਲਾ ਰਿਹਾ। ਗੁਰਲਾਲ, ਕਿਤੇ ਸੋਹਲਾਂ ਦੇ ਗੁਰਲਾਲ ਦੀ ਗੱਲ, ਕਿਤੇ ਗੁਰਲਾਲ ਗੰਗਾ ਵਾਲਾ, ਕਿਤੇ ਘਨੌਰ ਵਾਲਾ। ਲਓ ਸਾਹਮਣੇ ਇਸ ਵੇਲੇ ਗੁਰਲਾਲ ਨਰਿੰਦਰਪੁਰੀਆ ਕਬੱਡੀ ਪਾ ਰਿਹਾ ਮੇਰੇ ਵੀਰੋ। ਸਿੱਖ ਸਰਦਾਰ ਫੇਰ ਮੁਕਾਬਲਾ ਕਰਦਾ ਫੜ ਕੇ, ਪਰ ਨਰਿੰਦਰਪੁਰੀਆ ਗੁਰਲਾਲ ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰਦਾ ਹੋਇਆ। ਬੇਨਤੀ ਹੈ ਅਗਲੇ ਮੈਚ ਦੀਆਂ ਟੀਮਾਂ, ਸਿਰਸੀ ਵਾਲਾ ਪੁੱਜ ਗਈ ਜੀ।
ਸਿਰਸੀ ਵਾਲਾ ਤੇ ਗਊਸ਼ਾਲਾ ਝਨੀਰ, ਸਿਰਸੀ ਵਾਲਾ ਤੇ ਗਊਸ਼ਾਲਾ ਝਨੀਰ ਦੀਆਂ ਟੀਮਾਂ ਅਗਲੇ ਮੈਚ ਦੇ ਵਾਸਤੇ ਤਿਆਰ ਬਰ ਤਿਆਰ ਰਹਿਣ। ਆਓ ਸਮਾਉਂ ਪਿੰਡ ਹੈ, ਕਾਲਾ ਬਹੁਤ ਤਕੜਾ ਖੇਡਿਆ ਹੈ। ਜਿੱਦਾਂ ਪਹਿਲਾਂ ਵੀਰ ਮੇਵਾ ਗੱਲ ਕਰ ਰਿਹਾ ਸੀ ਵੀ ਲੰਬਾ ਟਾਈਮ ਨਾਨਕਸਰ ਚੀਮਿਆਂ ਦੇ ਵਿੱਚ ਖੇਡਿਆ ਹੈ। ਆਓ ਗੱਲਾਂ ਹੁੰਦੀਆਂ ਮੈਦਾਨਾਂ ਦੇ ਵਿੱਚ। ਆਓ ਸਾਹਮਣੇ ਮੁੰਡਾ ਅਮਰਤ ਸਮਾਉਂ ਪਿੰਡ ਵਾਲਾ ਕਬੱਡੀ ਪਾ ਕੇ ਵਾਪਸ ਹੈ। ਚੱਲ ਵੀ ਕੁਸਲੇ ਵਾਲਿਆ, ਪਾ ਵੀ ਕਬੱਡੀ ਨੌਜਵਾਨਾ। ਲਓ ਮੈਦਾਨ ਦੇ ਵਿੱਚ ਅਗਲੀ ਰੇਡ ਪਾਉਣ ਦੇ ਵਾਸਤੇ ਕੁਸਲੇ ਵਾਲਾ ਲੱਖਾ ਤਿਆਰ ਹੈ। ਅਗਲਾ ਮੈਚ ਸਿਰਸੀ ਵਾਲਾ ਤੇ ਗਊਸ਼ਾਲਾ ਝਨੀਰ, ਉਸ ਤੋਂ ਬਾਅਦ ਰਾਏ ਧਰਾਣਾ ਤੇ ਢਾਬੀ ਨੇਕ ਸਿੰਘ, ਢਾਬੀ ਨੇਕ ਸਿੰਘ ਤੇ ਰਾਏ ਧਰਾਣਾ, ਬੱਬੀ ਨਰਿੰਦਰਪੁਰਾ ਤੇ ਸਹਾਰਨਾ, ਇਹ ਤਿੰਨ ਮੈਚ ਜਿਹੜੇ ਬਾਕੀ ਨੇ।
ਲਓ ਇਸ ਲਈ ਜੇ ਜੱਫਾ ਲੱਗ ਜਾਂਦਾ ਤੇ ਗੱਲ ਵੱਖਰੀ ਬਣ ਜਾਣੀ ਸੀ। ਸਮਾਪਤ ਹੈ ਜੀ, ਮੈਚ ਹੋ ਗਿਆ ਸਮਾਪਤ। ਕੱਕਣ ਨਰਿੰਦਰਪੁਰਾ ਜਿੱਤ ਗਈ। ਤਾੜੀਆਂ ਮਾਰੋ, ਜ਼ੋਰਦਾਰ ਪ੍ਰਦਰਸ਼ਨ ਕਿੱਦਾਂ ਲੱਗਿਆ?